ਪਾਲੇ ਨੂੰ ਲੱਗਿਆ ਜੀ ਸਾਡੇ ਨੂੰ ਜ਼ੁਕਾਮ ਅਤੇ ਇੱਧਰ ਮਾਲਕਾਂ ਨੇ ਬਣਾਤੀਆਂ ਸੇਵੀਆਂ ਹੈ ਬਈ। ਅਤੇ ਪਾਲਾ ਕਹਿੰਦਾ ਬਈ ਮੈਂ ਤਾਂ ਬਾਥਰੂਮ 'ਚ ਬਹਿ ਕੇ ਖਾਊਂਗਾ। ਮੈਂ ਕਿਹਾ ਠੀਕ ਆ ਭਰਾਵਾ, ਤੇਰੀ ਮਰਜ਼ੀ ਆ।
ਸਾਰਿਆਂ ਨਾਲੋਂ ਪਹਿਲਾਂ ਚੱਕ
ਮੈਂ ਕਿਹਾ ਤੇਰੀ ਮਰਜ਼ੀ ਆ ਭਰਾਵਾ। ਨਾਲੇ ਬੈਠਾ ਵੀ ਸਾਰਿਆਂ ਨਾਲੋਂ ਪਹਿਲਾਂ ਏ ਇੱਥੇ ਆ ਕੇ।
ਹਾਂ,
ਅਤੇ ਦੇਖ ਲਾ, ਕਹਿੰਦਾ ਮੈਂ ਅੱਜ ਕਬਜ਼ਾ ਕਰ ਲਈਏ, ਕਹਿੰਦਾ ਇਹ ਤੋਂ ਬਾਅਦ 'ਚ ਕਹਿੰਦਾ ਇਹ ਨਹੀਂ ਪਤਾ ਇੱਥੇ ਗੇਟ ਲੱਗ ਜਾਣਾ।
ਸਾਰਿਆਂ ਨਾਲੋਂ ਪਹਿਲਾਂ।
ਜ਼ੁਕਾਮ ਤਾਂ ਕੰਜਰਾ ਤੈਨੂੰ ਲੱਗਿਆ ਹੋਇਆ।
ਗੇ ਨਾਲੇ ਨਾਲੇ ਕਹਿੰਦਾ ਗੇਟ ਨਹੀਂ ਪਤਾ, ਕਹਿੰਦਾ ਬਾਅਦ 'ਚ ਨਹੀਂ ਨਹੀਂ ਪਤਾ, ਨਹੀਂ ਪਤਾ ਬਾਥਰੂਮ 'ਚ ਕਹਿੰਦਾ ਗੇਟ ਲੱਗ ਜਾਣਾ, ਫਿਰ ਕਿਹੜੇ ਨੇ ਵੜਨ ਦੇਣਾ।
ਜ਼ੂਮ ਕਰੀ ਜਾਵੇ, ਜ਼ੂਮ ਜ਼ੂਮ। ਹਾਂ, ਹਾਂ, ਹੂੰ।
ਕਹਿੰਦਾ ਅੱਜ ਅੱਜ ਬਹਿ ਜਾਂਦੇ ਹਾਂ। ਹਾਂ ਤਾਂ ਦੇਖ ਤਾਂ ਲੈ, ਖਾਂਦੇ ਖਾਣ ਵੀ ਹਟ ਗਿਆ।
ਬੈਠ। ਕਹਿੰਦਾ ਮੇਰੀ ਵੀਡੀਓ ਬਣੀ
ਜਿਹੜਾ ਉਹ ਬੰਦਾ ਗਾ ਉਹ ਆਇਆ ਬਈ ਮੇਰੀ ਵੀਡੀਓ ਨਾ ਬਣਾ ਲਏ, ਉਹ ਬਹਿ ਗਿਆ ਜਾ ਕੇ, ਦੇਖ ਲੈ।
ਬਾਏ।
ਹਾਂ, ਉਹ ਬੰਦਾ ਫਿਰ ਸਾਡਾ ਹੈੱਡ ਆ ਜੀ, ਉਹ ਠੇਕੇਦਾਰ, ਅਤੇ ਆਹ ਛੋਟਾ ਠੇਕੇਦਾਰ ਹੈ। ਅਸੀਂ ਅਸੀਂ ਤਾਂ ਜੀ ਛੋਟੇ ਮਿਸਤਰੀ ਹਾਂ, ਇਹਨਾਂ ਕੋਲ ਦਿਹਾੜੀ ਦੱਪਾ ਜਿਹਾ ਕਰ ਲੈਂਦੇ ਹਾਂ ਜੀ, ਮਾੜਾ ਮੋਟਾ ਜਿਹਾ, ਮਾੜਾ ਮੋਟਾ ਜਿਹਾ ਹੱਥ ਪੱਲਾ ਜਿਹਾ ਮਾਰ ਲੈਂਦੇ ਹਾਂ। ਸਾਨੂੰ ਕੀ ਆਉਂਦਾ ਜੀ ਬਸ ਹਾਂ, ਮਾੜਾ ਮੋਟਾ ਕਰੰਡੀ ਕਰੁੰਡੀ ਚਾਲ ਚਲਾ ਲੈਂਦੇ ਹਾਂ ਜੀ।
ਹੱਥ ਵੱਲੇ ਕਾਹਦਾ ਮਾਰਦੇ?
ਅਤੇ ਆਹ ਬੈਠਾ ਜੀ ਠੇਕੇਦਾਰ, ਇਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਆਹ ਬੈਠਾ। ਜੇ ਕਿਸੇ ਵੀ ਮਿਸਤਰੀ ਨੇ ਇਹਦੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਇਹ ਨੰਬਰ ਤੁਹਾਨੂੰ ਦੇ ਦਾਂਗੇ ਜੀ।
ਕੰਟੈਕਟ ਨੰਬਰ ਜ਼ਰੂਰੀ ਹੈ ਕੋਈ।
ਹਾਂ, ਬਾਕੀ ਪੰਦਰਾਂ ਕੁ ਸੌ ਸਕੁਏਅਰ ਫੁੱਟ ਤਾਂ ਇਹ ਊਂ ਹੀ ਸੱਟ ਦਿੰਦਾ।
ਹੂੰ।
ਹਾਂ, ਬਸ ਉਹ ਕੰਧ ਰਹਿ ਗਈ ਜੀ, ਉਹ ਅੱਜ ਇਹਨੇ ਫੁੱਲ ਦਿਹਾੜੀ ਪਾਈ ਇਹਨੇ ਆਪਦੀ। ਅਤੇ ਆਹ ਬੰਦਾ ਹਜੇ ਵੀ ਹੈਰਾਨ ਆ।
ਬੈਠ ਬੈਠ।